ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਲੂਰ, ਭਲੂਰ ਪਿੰਡ ਮੋਗੇ ਜ਼ਿਲ੍ਹੇ ਦਾ ਤੇ ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਇਹਦੇ ਨਾਲ ਪਿੰਡ ਕੋਟ ਸੁਖੀਆ ਇੱਕ ਪਾਸੇ ਹੈ, ਮਾਹਲਾ ਕਲਾਂ ਜਿਉਣ ਵਾਲਾ ਇਹਦੇ ਦੂਜੇ ਪਾਸੇ ਹੈ। ਵੈਸੇ ਲੰਡੇ ਰੋਡੇ ਪਿੰਡ ਵੀ ਇਹਦੇ ਨੇੜੇ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਸੰਭਾਲਦਾ ਘਰ ਦੇ ਵਿੱਚ। ਅੱਜ ਦੀ ਵੀਡੀਓ 'ਚ ਇੱਕ ਸਾਹਮਣੇ ਤੁਸੀਂ ਗਾਂ ਦੇਖ ਰਹੇ ਹੋ, ਇਹ ਬਾਈ ਨੇ ਵਿਕਾਊ ਕੀਤੀ ਹੈ। ਕਾਫੀ ਵਜ਼ਨ ਵਾਲੀ ਗਾਂ ਹੈ। ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਗਾਂ ਪਸੰਦ ਆ ਜੂਗੀ, ਉਹ ਵੀਰ ਤਸੱਲੀ ਆ ਕੇ ਕਰ ਸਕਦਾ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਇੱਕ ਬੇਨਤੀ ਹੈ ਵੀ ਆਮ ਪਸ਼ੂ ਪਾਲਕ ਕਦੇ-ਕਦੇ ਪਸ਼ੂ ਵੇਚਣ ਵਾਲੇ ਚੋਂ ਆ ਬਾਈ ਹੋਰੀ, ਤਾਂ ਰੇਟ ਜਿਹੜਾ ਉਹ ਵੀਡੀਓ ਦੇ ਵਿੱਚ ਹੀ ਹੋਊਗਾ, ਪਰ ਹੋਊਗਾ ਮਾਲਕ ਦੀ ਮਰਜ਼ੀ ਦਾ। ਤੁਹਾਨੂੰ ਜਿੰਨੇ ਜੱਚਦੇ ਹੋਣਗੇ ਤੁਸੀਂ ਲਾ ਕੇ ਦੇਖ ਲਓਗੇ। ਇਹਦੇ ਨਾਲ ਬੱਚਾ ਵੱਛੀ ਹੈ, ਇਹਨੇ ਇਸ ਵੱਛੀ ਨੂੰ ਜਨਮ ਦਿੱਤਾ। ਗਾਂ ਵੱਡੇ ਢਾਂਚੇ ਦੀ ਹੈ, ਹੈ ਥੋੜੇ ਦਿਨਾਂ ਦੀ ਸੂਈ, ਪਰ ਵੱਛੀ ਕਾਫੀ ਨਰੋਈ ਹੈ। ਆਓ ਜਾਣਕਾਰੀ ਬਾਈ ਤੋਂ ਲਈਏ, ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਸੰਦੀਪ ਨੰਬਰਦਾਰ।
ਠੀਕ ਹੈ ਸੰਦੀਪ ਬਾਈ, ਅੱਜ ਆਪਾਂ ਇੱਕ ਗਾਂ ਵੇਚਣ ਲੱਗੇ ਹੋ। ਘਰ ਦੀ ਗਾਂ ਆਪਣੀ?
ਹਾਂਜੀ, ਘਰ ਦੀ।
ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਤੀਜਾ ਹੈ।
ਤੀਜਾ ਸੂਆ। ਅੱਛਾ ਬਾਈ, ਦੁੱਧ ਪਹਿਲਾਂ ਇਹ ਦੱਸਿਓ ਵੀ ਇਹਨੂੰ ਦਿਨ ਅੱਜ ਕਿੰਨੇ ਹੋ ਗਏ ਸੂਈ ਨੂੰ?
8 ਦਿਨ ਹੋ ਗਏ।
8 ਦਿਨ ਹੋ ਗਏ।
ਹਾਂਜੀ।
ਹੁਣ ਦੁੱਧ ਕਿੰਨਾ ਹੋਊਗਾ?
27-28 ਕਿਲੋ ਦੁੱਧ।
27-28 ਕਿਲੋ ਦੁੱਧ ਹੁਣ ਦੇ ਰਹੀ ਹੋਊਗੀ?
ਹਾਂਜੀ।
ਠੀਕ ਹੈ। ਅੱਛਾ, ਬੱਚਾ ਇਹਨੇ ਵੱਛੀ ਦਿੱਤੀ ਹੈ ਨਾ?
ਹਾਂਜੀ ਬਾਈ।
ਕੀ ਡਿਮਾਂਡ ਕਰਦੇ ਹੋ, ਰੇਟ ਕੀ ਰੱਖਦੇ ਹੋ?
1,30,000।
1,30,000।
ਹਾਂਜੀ।
ਠੀਕ ਹੈ। ਸੋ ਦੋਸਤੋ, ਬੱਚਾ ਵੱਛੀ ਹੈ ਨਾਲ, ਵੱਛੀ ਕਾਫੀ ਨਰੋਈ ਹੈ। ਮੈਂ ਪਹਿਲਾਂ ਹੀ ਦੱਸਿਆ ਸੀ ਕਿਉਂਕਿ ਗਾਂ ਦਾ ਢਾਂਚਾ ਵੱਡਾ ਹੈ, ਦੂਜੀ ਗੱਲ ਗਾਂ ਦੁੱਧ ਵਾਲੀ ਵੀ ਚੰਗੀ ਦਿਸਦੀ ਹੈ। ਖੋਲਿਓ ਬਾਈ। 27-28 ਕਿਲੋ ਦੁੱਧ ਬਾਈ ਕਹਿੰਦਾ ਵੀ ਤਿਆਰ ਹੈ 8ਵੇਂ ਦਿਨ। ਤੇ ਇਹ ਵੀ ਗੱਲ ਬਿਨਾਂ ਸ਼ੱਕ ਐਡ ਕਰਦੇ ਆ ਵੀ ਬਾਈ ਖੇਤੀਬਾੜੀ ਕਰਦਾ, ਪਸ਼ੂ ਜਿਹੜੇ ਉਹ ਬਾਈ ਆਪ ਨਹੀਂ ਚੋਂਦਾ, ਕਿਉਂਕਿ ਕਈ ਵਾਰ ਇਹ ਹੁੰਦਾ ਵੀ ਆਪਦੇ ਹੱਥੀਂ ਚੋਇਆ ਦੁੱਧ ਹੋਰ ਗੱਲ ਹੁੰਦੀ ਹੈ। ਜੋ ਪਰਿਵਾਰਕ ਮੈਂਬਰਾਂ ਤੋਂ ਪੁੱਛ ਕੇ ਪਤਾ ਬਾਈ ਨੇ ਦੱਸਿਆ, ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਦੋ ਟਾਈਮ ਚੋ ਸਕਦਾ। ਤੁਸੀਂ ਇਹਦਾ ਢਾਂਚਾ ਦੇਖੋ ਗਾਂ ਦਾ, ਮੈਂ ਪਹਿਲਾਂ ਦੱਸਿਆ ਵੱਡੀ ਗਾਂ ਹੈ। ਵੈਸੇ ਇਹ ਥੋੜਾ ਜਿਹਾ ਪੱਕੇ ਤੇ ਰਹਿੰਦੇ ਆ ਪਸ਼ੂ, ਉਹਦੇ ਕਰਕੇ ਪੈਰਾਂ ਦੀ ਬਣਾਵਟ ਜੀ ਇਦਾਂ ਦੀ ਹੋ ਜਾਂਦੀ ਹੈ। ਬਾਈ ਘੁਮਾਇਓ ਇੱਥੇ, ਗੋਲ ਗੋਲ ਹੀ ਘੁਮਾ ਦਿਓ ਬਾਈ। ਸੋ ਇਹ ਗਾਂ ਦੋਸਤੋ ਅੱਜ ਦੀ ਵੀਡੀਓ 'ਚ ਤੁਹਾਨੂੰ ਵਿਕਾਊ ਦਿਖਾਉਣੀ ਹੈ। ਸੋ ਦੋਸਤੋ, ਕਦੇ ਕਦੇ ਪਸ਼ੂ ਖੋਲੇ ਜਾਂਦੇ ਆ, ਫਿਰ ਉਹਦੇ ਕਰਕੇ ਪਸ਼ੂ ਭੱਜਦਾ ਨੱਸਦਾ। ਇੱਕ ਵੱਛੀ ਦੀ ਖਿੱਚ ਕਿਉਂਕਿ ਤਾਜੀ ਸੂਈ ਗਾਂ ਤਾਂ ਵੱਧ ਕਰਦੀ ਹੈ। ਸੋ ਦੋਸਤੋ, ਇਹ ਗਾਂ ਤੁਸੀਂ ਦੇਖ ਸਕਦੇ ਹੋ, ਇਹ ਇਹਦੇ ਨਾਲ ਵੱਛੀ ਹੈ ਤੇ ਇਹਦਾ ਮਾਮੂਲੀ ਜਿਹਾ ਦੋਸਤੋ ਜਿਹੜਾ ਉਹ ਫਰਕ ਨਜ਼ਰ ਆਉਂਦਾ ਹੈ ਬਹਿਣੀ ਵਾਲੇ ਪਾਸੇ ਦਾ ਕਬਹਿਣੀ ਵਾਲੇ ਪਾਸੇ ਨਾਲੋਂ, ਪਿਛਲੇ ਥਾਂ ਨਾਲੋਂ। ਬਾਕੀ ਤੁਸੀਂ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆ ਕੇ ਪਾਸ ਕਰ ਲੂਗਾ। ਤੁਸੀਂ ਇਹਦਾ ਪਾਸਾ ਜਿਹੜਾ ਮੈਂ ਮਾਮੂਲੀ ਜਿਹਾ ਦੱਸਿਆ ਫਰਕ, ਉਹ ਤੁਸੀਂ ਇੱਥੋਂ ਦੇਖ ਲਓ। ਬਾਕੀ ਇਧਰੋਂ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ, ਇਸ ਸਾਈਡ ਤੋਂ ਹਵਾਨਾ ਬਹੁਤ ਸੋਹਣਾ ਨਜ਼ਰ ਆਉਂਦਾ। ਦੁੱਧ ਤੁਸੀਂ ਚੋ ਕੇ ਦੇਖ ਸਕਦੇ ਹੋ। ਵੱਡੇ ਢਾਂਚੇ ਦੀ ਇਹ ਗਾਂ ਜਿਹੜੀ ਵਿਕਰੀ ਵਾਸਤੇ ਹੈ।
ਸੋ ਹਵਾਨਾ ਤੁਸੀਂ ਇਸ ਸਾਈਡ ਤੋਂ ਵੀ ਦੇਖ ਸਕਦੇ ਹੋ। ਬਾਕੀ ਬਾਰਿਸ਼ ਹੋ ਕੇ ਹਟੀ ਹੈ ਤਾਂ ਗਾਵਾਂ ਨੂੰ ਇਹ ਵਧੀਆ ਮੌਸਮ ਲੱਗਦਾ, ਤਾਂ ਵੀ ਪਸ਼ੂ ਜ਼ਿਆਦਾ ਭੱਜਦਾ ਨੱਸਦਾ। ਸੋ ਅੱਜ ਦੀ ਵੀਡੀਓ 'ਚ ਇਹੀ ਗਾਂ ਵਿਕਾਊ ਸੀ ਦੋਸਤੋ, ਤੇ ਨੰਬਰ ਬਾਈ ਦਾ ਸਕਰੀਨ ਉੱਤੇ ਹੈ। ਜਿਹਨੂੰ ਚੰਗੀ ਲੱਗਦੀ ਹੈ ਗਾਂ, ਉਹ ਵੀਰ ਆ ਕੇ ਤਸੱਲੀ ਕਰੇ ਤੇ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ, ਮਿਹਰਬਾਨੀ।